ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਅੱਜ ਜਿੱਥੇ ਜਿੱਥੇ ਹੜ੍ਹ ਆਏ ਨੇ ਉਹਨਾਂ ਨੇ ਦੌਰਾ ਕੀਤਾ ਔਰ ਹਿਮਾਚਲ ਗਏ ਉਸ ਤੋਂ ਬਾਅਦ ਦੇ ਵਿੱਚ ਪੰਜਾਬ ਆਉਂਦੇ ਨੇ ਪੰਜਾਬ ਦੇ ਵਿੱਚ ਪਹਿਲਾਂ ਉਹਨਾਂ ਨੇ ਦੌਰਾ ਕੀਤਾ ਜਿੱਥੇ ਜਿੱਥੇ ਹੜ੍ਹ ਆਏ ਨੇ ਹਵਾਈ ਯਾਤਰਾ ਰਾਹੀਂ ਔਰ ਬਾਅਦ ਦੇ ਵਿੱਚ ਜਦੋਂ ਮੀਟਿੰਗ ਹੁੰਦੀ ਹੈ ਉਸ ਮੀਟਿੰਗ ਦੇ ਵਿੱਚ ਇੱਕ ਬਹੁਤ ਵੱਡਾ ਫੈਸਲਾ ਲਿਆ ਗਿਆ 1600 ਕਰੋੜ ਰੁਪਇਆ ਹੜਪੀੜਤਾ ਵਾਸਤੇ ਪੰਜਾਬ ਲਈ ਸੈਂਟਰ ਸਰਕਾਰ ਜਾਨੀ ਕਿ ਬੀਜੇਪੀ ਸਰਕਾਰ ਮੋਦੀ ਸਰਕਾਰ ਵੱਲੋਂ ਦਿੱਤਾ ਗਿਆ ਇਹ ਧੰਨਵਾਦ ਕਰਨਾ ਤਾਂ ਬਣਦਾ ਪਰ ਇਸ ਮੈਂ ਬੇਨਤੀ ਕਰਨੀ ਹੈ ਇਹ ਜਿਹੜਾ 1600 ਕਰੋੜ ਦਿੱਤਾ ਨਾ ਹੜਪੀੜਤਾਵਾਸ ਤੇ ਇਹ ਕਈਆਂ ਦੀ ਗੇਮ ਬਣੀ ਬਣਾਈ ਖਰਾਬ ਜੀ ਕਰ ਗਿਆ ਇੱਕ ਤਾਂ ਜਿਹੜੇ ਅਮਰਤਪਾਲ ਦੀ ਅਗ ਲਾਈ ਹੋਈ ਸੀ ਮਾਜਿਤ ਦਬਾਬੇ ਵਿੱਚ ਜਿਹੜੇ ਹਾਲ ਆ ਕੇ ਕੈਂਪ 2027 ਚ ਮੁੱਖ ਮੰਤਰੀ ਬਣਾਉਣਾ ਹੈ ਅਮਰਤਪਾਲ ਨੂੰ ਤੇ ਉਹ ਗੇਮ ਤੇ ਪਾਣੀ ਪੈ ਗਿਆ ਦੂਜਾ ਕਾਂਗਰਸੀਆਂ ਨੇ ਵੀ ਵਾਵਾ ਉੱਥੇ ਜਾ ਕੇ ਫੋਟੋਆਂ ਹਟਾਉਣ ਕਰਾਈਆਂ ਸੀ ਉਹ ਕਰੋੜ ਕਰੋੜ ਦੀਆਂ ਲੈ ਕੇ ਬੰਬੂ ਕਾਰਡ ਜਿਹੜੀਆਂ ਨਵੀਆਂ ਗੱਡੀਆਂ ਬਣੀਆਂ ਨੇ ਪਾਣੀ ਚੱਲਣ ਵਾਲੀਆਂ ਤੇ ਉਹ ਵੀ ਫੋਟੋਆਂ ਹਟਾਉਣ ਖਚਾਈਆਂ ਸ਼ਾਇਦ ਉਦੋਂ ਹੀ ਗਈਆਂ ਕਿਉਂਕਿ ਹੁਣ 1600 ਕਰੋੜ ਰੁਪਇਆ ਖੜ ਪੀੜ ਤੋਂ ਬਾਅਦ ਤੇ ਬਹੁਤ ਵੱਡੀ ਗੱਲ ਹੈ ਇਹ ਪੂਰੇ ਪੰਜਾਬ ਲਈ ਨਹੀਂ ਹੈਗਾ ਇਹ ਹੜ ਪੀੜ ਤਾਂ ਲਈ ਹੈ ਕਈਆਂ ਦੇ ਦਿਮਾਗ ਵਿੱਚ ਇਹ ਕੀੜਾ ਹੁਣ ਵੱਡਾ ਹੋਇਆ ਹੋਣਾ ਕਿਉਂਕਿ ਕੀੜਾ ਬਾਹਰ ਤਾਂ ਨਿਕਲ ਨਹੀਂ ਸਕਦਾ ਕਈਆਂ ਨੇ ਕਹਿਣਾ ਲੈ ਪੰਜਾਬ ਨੂੰ ਕੀ ਦੇਤਾ 1600 ਕਰੋੜਾ ਕੀ ਬਣਦਾ ਹੈ ਇਹ ਪੂਰੇ ਪੰਜਾਬ ਲਈ ਨਹੀਂ ਹੈਗਾ ਜੀ ਇਹ ਹੜ ਪੀੜ ਤਾਂ ਬਾਅਦ ਤੇ ਹੈ ਹੜ ਪੀੜ ਤਾਂ ਬਾਅਦ ਤੇ 1600 ਕਰੋੜ ਰੁਪਇਆ ਬਹੁਤ ਵੱਡੀ ਗੱਲ ਹੈ ਜੇ ਮੋਦੀ ਸਾਹਿਬ ਐਲਾਨ ਕਰਕੇ ਗਏ ਨੇ ਪਰ ਨਾਲ ਇਹ ਕਹਿ ਦੇਣਾ ਵੀ ਇਹ ਵਧੀਆ ਤਰੀਕੇ ਨਾਲ ਵੰਡਿਆ ਜਾਵੇ ਉਹਨਾਂ ਲੋਕਾਂ ਨੂੰ ਕਿਤੇ 5-4 ਲੀਟਰ ਬੀਜੇਪੀ ਦੇ ਹੋਣ 2-4 ਕਾਂਗਰਸੀ ਨਾਲ ਜਾਣ ਤੇ ਦੇ ਕੇ 2-4 ਸੌ ਕਰੋੜ ਕਿਤੇ ਚੱਬ ਜਾਣ ਕਿਤੇ ਫਿਰ ਇਹ ਗੱਲ ਸਹੀ ਨਹੀਂ ਹੋਣੀ ਜੇ 1600 ਕਰੋੜ ਆਇਆ ਚਲੋ ਮਾੜਾ ਮੋਟਾ ਖਾ ਲਿਓ ਕੋਈ ਨਹੀਂ ਗੱਡੀਆਂ ਤੇਲ ਤੂਲ ਪਾਉਣਾ ਹੁੰਦਾ ਪਰ ਸਾਰਾ ਨਾ ਕਿਤੇ ਕੌ ਕਰਾ ਬਕਰ ਕਰ ਕਰਦੇ ਹੋ ਮੁੜ ਕੇ ਕਹਿੰਦੇ ਚਲੋ ਜੀ ਮੋਦੀ ਸਾਹਿਬ ਨੂੰ ਬਦਨਾਮ ਕਰਦੇ ਇਦਾਂ ਨਾ ਹੋਵੇ ਮੈਂ ਧੰਨਵਾਦ ਕੀਤਾ ਹੈ ਵੈਲਕਮ ਪੰਜਾਬ ਆਉਣ ਤੇ ਮੋਦੀ ਸਾਹਿਬ ਦਾ ਔਰ ਹੜਪੀੜਤਾ ਨੂੰ 1600 ਕਰੋੜ ਰੁਪਏ ਦੇ ਕੇ ਗਏ ਨੇ ਔਰ ਜਿਹੜੇ ਕਹਿੰਦੇ ਸੀ ਅਸੀਂ ਵੀ ਥੋੜੀ ਮੰਗਣੀ ਹੈ ਅਸੀਂ ਨਹੀਂ ਮੰਗਦੇ ਠੂਠਾ ਪੜ ਕੇ ਤੁਸੀਂ ਨਾ ਮੰਗੋ ਜਿਹਦੇ ਕੋਲ ਬਾਧੂ ਪਏ ਨੇ ਨਾ ਮੰਗੋ ਪਰ ਜਿਹਨਾਂ ਦਾ ਨੁਕਸਾਨ ਹੋਇਆ ਉਹਨਾਂ ਲਈ ਤਾਂ ਜ਼ਰੂਰੀ ਹੈ ਇਹ ਤਾਂ ਰੂਬੀ ਵੀਂ ਦੀ ਕਰਦੇ ਆ ਵੀ ਚਲੋ ਹੁਣ 1600 ਕਰੋੜ ਦੇਤਾ ਜਦੋਂ ਮੂਰੇ ਜ਼ਮੀਨਾਂ 'ਚ ਉਹਨਾਂ ਪੱਧਰ ਕਰਨੀਆਂ ਨੇ 500-700 ਕਰੋੜ ਉਦੋਂ ਦੇ ਦਿਓ ਇਲੈਕਸ਼ਨ ਆਉਣ ਤੋਂ ਪਹਿਲਾਂ ਦੇ ਦਿਓ ਜ਼ਰੂਰੀ ਹੈ ਜਿਨ੍ਹਾਂ ਨੂੰ ਨੁਕਸਾਨ ਹੋਇਆ ਉਹਨਾਂ ਦੀ ਪਰਹਾਈ ਕਰਨੀ ਹੈ ਪਰ ਜਿਹੜੇ ਜਿਨ੍ਹਾਂ ਦੀ ਪੋਸ਼ ਨੂੰ ਅੱਗ ਲੱਗੀ ਸੀ ਅਸੀਂ ਨਹੀਂ ਸੈਂਟਰ ਤੋਂ ਕੁਝ ਲੈਣਾ ਤੁਹਾਨੂੰ ਕੀ ਲੋੜ ਹੈ ਤੁਸੀਂ ਤਾਂ ਐਮਐਲਏ ਮੰਤਰੀਆਂ ਦੇ ਅਹੁਦਿਆਂ ਤੇ ਰਹਿ ਕੇ ਆਪਣੇ ਘਰ ਭਰੇ ਹੋਏ ਨੇ ਪੁੱਛ ਕੇ ਨੂੰ ਦੇਖੋ ਨਾ ਜਿਨ੍ਹਾਂ ਦੀਆਂ ਮੱਝਾਂ ਗਾਵਾਂ ਫਸਲਾਂ ਬਰਬਾਦ ਹੋ ਗਈਆਂ ਉਹਨੂੰ ਪੁੱਛ ਕੇ ਦੇਖੋ ਨਾ ਜੇ ਕਿਸੇ ਮਜ਼ਦੂਰ ਦਾ ਘਰ ਟਹਿ ਗਿਆ ਉਹ ਮੁੜ ਕੇ ਬਣਾ ਨਹੀਂ ਸਕਦਾ ਉਹ ਤਾਂ ਪੁੱਛ ਕੇ ਦੇਖੋ ਨਾ ਬਹੁਤ ਵੱਡਾ ਪ੍ਰਾਪਨਾ ਮੋਦੀ ਸਾਹਿਬ ਨੇ ਪੰਜਾਬ ਦੇ ਉਹਨਾਂ ਲੋਕਾਂ ਲਈ ਕੀਤਾ ਜਿਹੜੇ ਹੜ੍ਹ ਦੀ ਮਾਰ ਵਿੱਚ ਆਏ ਨੇ ਤੇ ਜਿੰਨੇ ਪੋਸ਼ ਨੂੰ ਅੱਗ ਲੱਗੀ ਸੀ ਵਿਰੋਧ ਕਰਦੀ ਸੀ ਤੇ ਉਹ ਠੰਡੇ ਜਿਹੇ ਹੋ ਗਏ ਹੋਣਗੇ ਤੇ ਜੇ ਬਾੜੇ ਅੱਗ ਲੱਗੀ ਆ ਵੀਡੀਓ ਚਲਾ ਦੇਣਗੇ ਸੁਣ ਲਿਓ ਜੇ ਕੋਈ ਚੰਗਾ ਕੰਮ ਕੋਈ ਲੀਡਰ ਕਰਦਾ ਹੈ ਨਾ ਤਾਂ ਉਹਦਾ ਧੰਨਵਾਦ ਕਰਿਆ ਕਰੋ ਨਾ ਸ਼ੁਕਰੇ ਨਾ ਹੋਇਆ ਕਰੋ ਪੱਕੇ ਇਰਤ ਕਰਨਾ ਬਣਿਆ ਕਰੋ ਭਾਵੇਂ ਬੀਜੇਪੀ ਦੇ ਲੀਡਰ ਹੋਣ ਭਾਵੇਂ ਝਾੜੂ ਵਾਲੰਦੇ ਹੋਣ ਭਾਵੇਂ ਕਾਲੀਆਂ ਦੇ ਹੋਣ ਭਾਵੇਂ ਕਾਂਗਰਸੀਆਂ ਦੇ ਹੋਣ ਮੋਦੀ ਸਾਹਿਬ ਪ੍ਰਧਾਨ ਮੰਤਰੀ ਪੂਰੇ ਭਾਰਤ ਦੇ ਨੇ ਤੇ ਪੰਜਾਬ ਭਾਰਤ ਦਾ ਹਿੱਸਾ ਹੈ ਉਹਨਾਂ ਦਾ ਇੱਕ ਫਰਜ਼ ਸੀ ਉਹ ਫਾਰ ਸਮਝ ਕੇ 1600 ਕਰੋੜ ਰੁਪਇਆ ਹੜਪੀਟਾਂ ਨੂੰ ਦੇ ਕੇ ਗਏ। ਪਰ ਹੁਣ ਕੱਲ੍ਹ ਹੀ ਕਾਂਗਰਸੀ ਸੋਚਦੇ ਹੋਣਗੇ ਵੀ ਸਾਡੀ ਗੇਮ ਜਿਹੜੀ ਪਣੀ ਸੀ ਅਸੀਂ ਤਾਂ ਐਵੇਂ ਹੀ ਫੋਟੋ ਮਲ ਹੋਂ ਦੇ ਰਹੇ। ਐਵੇਂ ਪਜਾਮੇ ਟੰਕ ਕੇ ਪਾਣੀ ਵਿੱਚ ਬੜ ਕੇ ਐਵੇਂ ਹਜ਼ਾਰਾਂ ਹਜ਼ਾਰੀਆਂ ਗੁੱਟੀਆਂ ਜਿਹੜੀਆਂ ਸਾਰੀ ਸੌ ਸੌੜੀਆਂ ਗੁੱਟੀਆਂ ਵੰਡੀਆਂ ਅਸੀਂ ਉਹਨਾਂ ਦੀ ਕੀ ਵੈਲਿਊ ਰਹਿ ਗਈ? ਅਗਲੇ ਨੇ 1600 ਕਰੋੜ ਰੁਪਇਆ ਚੈੱਕ ਕੱਟਤਾ। ਹੁਣੇ ਅੱਗ ਤਾਂ ਲੱਗੀ ਹੋਣੀ ਹੈ ਕੁਛ ਨੂੰ ਧੰਨਵਾਦ ਕਰੋ ਕਿਸੇ ਵੀ ਪਾਰਟੀ ਦਾ ਕੋਈ ਐਮਐਲਏ ਵੀ ਮੰਤਰੀ ਹੈ ਸਭ ਨੂੰ ਲੋੜ ਹੈ ਵੀ ਪ੍ਰਧਾਨ ਅ ਭਾਰਤ ਦੇ ਪ੍ਰਧਾਨ ਮੰਤਰੀ ਪੰਜਾਬ ਦੇ ਹੜ੍ਹ ਪੀੜਤਾਂ ਲਈ 1600 ਕਰੋੜ ਦੇ ਕੇ ਗਏ ਨੇ ਧੰਨਵਾਦ ਕਰੋ ਸਾਡੇ ਟੈਕਸ ਦਾ ਪੈਸਾ ਹੈ ਜੀ ਸਾਡਾ ਪੰਜਾਬ ਲਈ ਆਪਣੀ ਸੈਂਟਰ ਗਵਰਨਮੈਂਟ ਤੋਂ ਹੱਕ ਮੰਗਣਾ ਜ਼ਰੂਰੀ ਆ ਹੋਰ ਵੀ ਮੰਗਦੇ ਆ ਸੀ ਕਿ ਜਿਹਨੂੰ ਨਹੀਂ ਲੋੜ ਹੈਗੀ ਉਹ ਨਾ ਲਿਓ ਭਾਈ ਜਦੋਂ ਚੈੱਕਟੇ ਜਾਣਗੇ ਉਦੋਂ ਕਹਿ ਦਿਓ ਵੀ ਅਸੀਂ ਨਹੀਂ ਲੈਂਦੇ ਜਿਨ੍ਹਾਂ ਦੀ ਧੌਣ ਵਿੱਚ ਕਿੱਲਾ ਹੈਗਾ ਵੀ ਅਸੀਂ ਠੂਠਾ ਕਿਉਂ ਪੜ ਗਏ ਜਦੋਂ ਚੈੱਕ ਬੰਡੇ ਜਾਣਗੇ ਉਦੋਂ ਜਵਾਬ ਦੇ ਦਿਓ ਭਾਈ ਜਾਂ ਪਹਿਲੀ ਪੋਸਟਰ ਪਾਸਟਰ ਪਾ ਦੇ ਪੇਸਟਰ ਲੈਣੇ ਨਹੀਂ ਪਰ ਜਿਹਨਾਂ ਨੂੰ ਲੋੜ ਹੈ ਜੀ ਉਹ ਤਾਂ ਜ਼ਰੂਰੀ ਹੈ ਸਾਰਿਆਂ ਨੂੰ ਬੇਨਤੀ ਹੈ ਵੀ ਜਦੋਂ ਕੋਈ ਚੰਗਾ ਕੰਮ ਕਰਦਾ ਹੈ ਨਾ ਉਹ ਚੰਗੇ ਕੰਮ ਦੀ ਸਿਫਤ ਕਰਿਆ ਕਰੋ ਧੰਨਵਾਦ ਕਰਿਆ ਕਰੋ ਜ਼ਰੂਰੀ ਹੈ ਵਿਰੋਧਤ ਜਨਾ ਮਰਜੀ ਕਰੀ ਚਲੋ ਗਰੋਧ ਕਰਨ ਦੇ ਨਾਲ ਅੱਜ ਤੱਕ ਨਾ ਕੁਝ ਬਣਿਆ ਤੇ ਨਾ ਬਣਨਾ ਰਾਜਨੀਤੀ ਕਰੋ ਜੀ ਨੇ ਕਰਨੀ ਹੈ ਤੁਸੀਂ ਬਿਆਨ ਮੂਨ ਘਟ ਲਿਓ ਮੈਂ ਵੀ ਕੱਲ ਨੂੰ ਵੀਡੀਓ ਦੁਬਾਰਾ ਪਾਉਣੀ ਹੋਊਗੀ ਲਾ ਦਿਓ ਜਿਹੜੇ ਇਲਜ਼ਾਮ ਲਾਉਣੇ ਆਰਐਸਐਸ ਨੂੰ ਵਿੱਚ ਘਸੋੜ ਦਿਓ ਤੁਸੀਂ ਕਹਣੇ ਹੁੰਦੇ ਬਦਨਾਮ ਹੀ ਕਰਨਾ ਹੁੰਦਾ ਮੋਦੀ ਤਾਂ ਜੀ ਸਿੱਖਾਂ ਦੇ برخلاف ਨੇ ਸੇਕ ਕੌਮ ਲਈ ਬੀਜੇਪੀ ਪਾਰਟੀ ਮਾੜੀ ਕਹਨੇ ਹੁੰਦਾ ਕਹਿ ਦਿਓ ਪਰ ਇਹ ਗੱਲਾਂ ਦੇ ਵਿੱਚ ਕੁਝ ਨਹੀਂ ਪਿਆ ਸੜਾਂ ਨੇ ਪੰਜਾਬ ਦਾ ਨੁਕਸਾਨ ਕੀਤਾ ਜੀ ਤੇ ਹੜਪੀੜਤਾਂ ਲਈ 1600 ਕਰੋੜ ਰੁਪਇਆ ਆਇਆ ਮੋਦੀ ਸਾਹਿਬ ਦਾ ਧੰਨਵਾਦ ਦੁਬਾਰਾ ਵੀ ਤੁਹਾਡੇ ਕੋਲੋਂ ਸੈਂਟਰ ਗਵਰਨਮੈਂਟ ਦੇ ਕੋਲੋਂ ਮਦਦ ਮੰਗਾਂਗੇ ਜੇ ਲੋੜ ਪਈ ਇਹ ਜ਼ਰੂਰੀ ਹੈ ਪੰਜਾਬ ਦੇ ਲੋਕ ਸੋਚਣ ਜਿਹੜੇ ਹੜਪੀੜਤ ਨੇ ਵੀ ਜਿਹੜੇ ਵਿਰੋਧ ਕਰਦੇ ਨੇ ਨਾ ਇਹਨਾਂ ਦੇ ਛੇਤਰਫਿਰਿਆ ਕਰੋ ਚੰਗੀ ਤਰ੍ਹਾਂ ਇਹਨਾਂ ਨੂੰ ਕਹੋ ਵੀ ਜੇ ਵਿਰੋਧ ਕਰਦੇ ਹੋ ਫਿਰ ਦਿਓ 500 ਕਰੋੜ ਅਕਾਲੀਆਂ ਨੂੰ ਕਹਿ ਦਿਓ ਕਾਂਗਰਸ ਨੂੰ ਕਹਿ ਜਿਹੜੇ ਵਿਰੋਧ ਕਰਨਗੇ ਹਾਲਾਂਕਿ ਭਗਵੰਤ ਮਾਨ ਸਾਹਿਬ ਨੇ ਹਸਪਤਾਲ ਦੇ ਵਿੱਚੋਂ ਕੋਪੋਸਟ ਪਾਈ ਸੀ ਔਰ ਟ੍ਰੀਟਮੈਂਟ ਦਿੱਤੀ ਸੀ ਕਿ ਮੇਰੀ ਸੇ ਠੀਕ ਨਹੀਂ ਤੇ ਮੈਂ ਵੈਲਕਮ ਕਰਦਾ ਮੋਦੀ ਸਾਹਿਬ ਦਾ ਉਹਨਾਂ ਨੇ ਇਹ ਗੱਲ ਕਹ ਦਿੱਤੀ ਸੀ ਪਰ ਕੁਛ ਜਿੰਦ ਪੂਛ ਨੂੰ ਅੱਗ ਲੱਗੀ ਸੀ ਉਹਨਾਂ ਨੇ ਸਟੇਟਮੈਂਟਾਂ ਦੇਣਗੇ ਹੁੰਦਿਆਂ ਨੇ ਉਹ ਦੇ ਚਲਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ